ਏ ਮੇਰੇ ਘਰੇ ਆਏ ਇਹਨਾਂ ਨੇ ਬਹੁਤ ਹੰਗਾਮਾ ਕੀਤਾ ਸਾਡੀ ਮੰਗ ਇਹ ਹੈ ਕਿ ਆਪਰੇਸ਼ਨ ਕਰਾ ਕਰਾ ਕੇ ਨਕਲੀ ਕਿਨਰ ਬਣ ਬਣ ਕੇ ਖਾੜੇ ਵਾਲਾ ਭਰਾਵਾ ਪਾ ਪਾ ਕੇ ਬੱਚਿਆਂ ਵਾਲਿਆਂ ਨੂੰ ਘਬਰਾਹ ਕਰਦੇ ਫਿਰਦੇ ਐ ਨਸ਼ੇ ਕਰਦੇ ਐ ਬੱਸਾਂ ਗੱਡੀਆਂ ਦੇ ਵਿੱਚ ਚੋਰੀਆਂ ਠੱਗੀਆਂ ਹੋਈ ਜਾਂਦੀਆਂ ਔਰ ਸਾਡਾ ਪੰਥ ਇਸ ਗੱਲ ਤੇ ਬਦਨਾਮ ਹੁੰਦਾ ਐ ਇਨਾਂ ਨੇ ਮਿਰਤੇ ਝੂਠੇ ਸੱਚੇ ਬਹੁਤ ਇਲਜ਼ਾਮ ਲਾਏ ਉਹ ਉਹਨਾਂ ਦੇ ਵਿੱਚੋਂ ਇੱਕ ਲੱਭੀ ਐ ਜੋ ਮੇਰੇ ਘਰੇ ਕਦੇ-ਕਦੇ ਟੈਂਕੀ ਚ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਉਂਦਾ ਸੀ ਔਰ 500 ਰੁਪਏ ਦੇ ਢੀਲ ਲੈਂਦਾ ਸੀ ਪਹਿਲਾਂ 300 ਲੈਂਦਾ ਸੀ ਫਿਰ 500 ਲੈਣ ਲੱਗ ਗਿਆ ਫਿਰ ਉਹਨੂੰ ਇੱਕ ਬੰਟੀ ਨਾਂ ਦਾ ਮੁੰਡਾ ਉਹ ਜਾ ਕੇ ਉਹਨੂੰ ਖੁਸਰਾ ਬਣਾ ਲਿਆ ਆ ਖੁਸਰਾ ਬਣਨ ਤੋਂ ਬਾਅਦ ਮੇਰੇ ਘਰੇ ਆ ਕੇ ਕਹਿੰਦਾ ਮਿੰਨ ਤੋਂ ਤੂੰ ਬਣਾਇਆ ਮੈਂ ਕਿਹਾ ਵੀ ਮੈਨੂੰ ਵੀ ਪੁਲਸ ਪਾ ਲੈ ਮੁੰਡਾ ਉਸ ਬੰਟੀ ਨੂੰ ਵੀ ਪਾ ਲੈ ਵੀ ਕਿਨੇ ਬਣਾਇਆ ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਨੂੰ ਇਲਾਕਾ ਛੱਡ ਦੇ ਕਿਹੜਾ ਛੱਡਣਾ ਸਾਨੂੰ ਇਲਾਕਾ ਦੇ ਦੇ ਸਾਨੂੰ ਮਕਾਨ ਦੇ ਦੇ ਸਾਨੂੰ ਪੈਸੇ ਦੇ ਦੇ ਤੁਹਾਨੂੰ بڑے ਬੱਚਿਆਂ ਵਾਲਿਆਂ ਦੇ ਫੋਨ ਆਉਂਦੇ ਐ ਬੱਚਾ ਗੱਡੀਆਂ ਚ ਲੁੱਟਾ ਮਾਰਾ ਹੁੰਦੇ ਐ ਔਰ ਕਰਦੇ ਲੋਕ ਉਹ ਐ ਤੇ ਬਦਨਾਮ ਅਸੀਂ ਹੁਣੇ ਉਹ ਮੰਗੇ ਸਾਡਾ ਪੰਥ ਬਦਨਾਮ ਹੋਊਗਾ ਜਿਹੜੀ ਕੁੱਟਮਾਰ ਦੇ ਰਿਗਾਰਡਿੰਗ ਉਹਨਾਂ ਨੇ ਐਲੀਗੇਸ਼ਨ ਲਗਾਏ ਆ ਇਸ ਸਬੰਧੀ ਅਜੇ ਤੱਕ ਸਾਡੇ ਕੋਲੇ ਕੋਈ ਇਸ ਤੋਂ ਪਹਿਲਾਂ ਇਸ ਤਰਖਾਸ ਤੋਂ ਪਹਿਲਾਂ ਕੋਈ ਕੁੱਟਮਾਰ ਕਰਨ ਚੌਂਦੀ ਦਰਖਾਸਤ ਨਹੀਂ ਦਿੱਤੀ ਫਿਰ ਵੀ ਮੈਸੇਜ ਚੋ ਕਨਾਲ ਦੀ ਦੇ ਸਬੰਧੀ ਡਿਊਟੀ ਲਗਾਈ ਗਈ ਹੈ ਵੀ ਅਗਰ ਕੋਈ ਇੱਥੇ ਲਾਅ ਐਂਡ ਆਰਡਰ ਦੇ ਇਹਨਾਂ ਦੋਨਾਂ ਪਾਰਟੀਆਂ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਰੋਕੂ ਕਾਰਵਾਈ ਅਮਲ ਦੇ ਵਿੱਚ ਲਿਆਵੇ ਫਿਰ ਵੀ ਇਹਨਾਂ ਦੇ ਸੀ ਦੋਨਾਂ ਧਿਰਾਂ ਨੂੰ ਬੁਲਾ ਕੇ ਦੁਬਾਰਾ ਪੜਤਾਲ ਅਸੀਂ ਕਰ ਰਹੇ ਹਾਂ ਸੰਤੋਸ਼ਮਾਨਤ ਕਾਉਂਸਲਰ ਬੀ ਐਮ ਬਠਿੰਡੇ ਦੀ ਮੈਂ ਇਹ ਮੇਰੇ ਘਰੇ ਆਏ ਇਹਨਾਂ ਨੇ ਬਹੁਤ ਹੰਗਾਮਾ ਕੀਤਾ ਮੈਨੂੰ ਪਿਛਲੇ 26 ਤਰੀਕ ਨੂੰ ਹਾਰਟ ਟੈਕ ਹੋਇਆ ਮੇਰੀ ਐਂਜਿਓਗ੍ਰਾਫੀ ਹੋਈ ਹੈ ਤਿੰਨ ਨਾੜਾਂ ਬਲੌਕ ਆਈਆਂ ਮੇਰੀ ਇੱਕ ਅੱਖ ਦੀ ਨਿਗਾਹ ਚਲੀ ਗਈ ਇਹਨਾਂ ਨੇ ਮੇਰੇ ਤੇ ਝੂਠੇ ਸੱਚੇ ਬਹੁਤ ਇਲਜ਼ਾਮ ਲਾਏ ਉਹ ਉਹਨਾਂ ਦੇ ਵਿੱਚੋਂ ਇੱਕ ਲੱਭੀ ਹੈ ਜੋ ਮੇਰੇ ਘਰੇ ਕਦੇ-ਕਦੇ ਟੈਂਕੀ 'ਚ ਪਾਣੀ ਵਾਲੀ ਟੈਂਕੀ ਸਾਫ਼ ਕਰਨਾ ਆਉਂਦਾ ਸੀ ਔਰ 500 ਰੁਪਏ ਦੇੜੀ ਲੈਂਦਾ ਸੀ ਪਹਿਲਾਂ 300 ਲੈਂਦਾ ਸੀ ਫਿਰ 500 ਲੈਣ ਲੱਗ ਗਿਆ ਫਿਰ ਉਹਨੂੰ ਇੱਕ ਬੰਟੀ ਨਾਂ ਦਾ ਮੁੰਡਾ ਉਹ ਜਾ ਕੇ ਉਹਨੂੰ ਖੁਸਰਾ ਬਣਾ ਲਿਆ ਆ ਖੁਸਰਾ ਬਣਨ ਤੋਂ ਬਾਅਦ ਮੇਰੇ ਘਰੇ ਆ ਕੇ ਕਹਿੰਦਾ ਮੈਨੂੰ ਤਾਂ ਤੂੰ ਬਣਾਇਆ ਮੈਂ ਕਿਹਾ ਵੀ ਮੈਨੂੰ ਵੀ ਇਮਪਾਲਸ ਪਾ ਲੈ ਮੁੰਡਾ ਉਸ ਬੰਟੀ ਨੂੰ ਵੀ ਪਾ ਲੈ ਵੀ ਕੀਨੇ ਬਣਾਇਆ ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਨੂੰ ਇਲਾਕਾ ਛੱਡ ਦੇ ਕਿਹੜਾ ਛੱਡਣਾ ਸਾਨੂੰ ਇਲਾਕਾ ਦੇ ਦੇ ਸਾਨੂੰ ਮਕਾਨ ਦੇ ਦੇ ਸਾਨੂੰ ਪੈਸੇ ਦੇ ਦੇ ਮੈਨੂੰ ਜੇ ਅਖੀਰ ਹਾਰਟ ਅਟੈਕ ਹੋ ਗਿਆ ਮੇਰੀ 70 ਸਾਲ ਦੀ ਉਮਰ ਹੈ ਅੱਜ ਮੈਨੂੰ ਬੋਲਣਾ ਵੀ ਬੜੀ ਮੁਸ਼ਕਿਲ ਹੋਇਆ ਪਿਆ ਮੈਂ ਤਾਂ ਕਹਿੰਨੀ ਡੀਸੀ ਨੂੰ ਵੀ ਮੈਨੂੰ ਆਰਡਰ ਦੇ ਦੇ ਮੈਸੂਸਾਈਡ ਕਰ ਲਵਾਂ ਇਹਨਾਂ ਨਾਲ ਹਤਾ ਮੈਸੂਸਾਈਡ ਕਰਨ ਨੂੰ ਤਿਆਰ ਮੈਂ ਤਾਂ ਵੈਸੇ ਵੀ ਮਰ ਜਾਣਾ ਮੈਨੂੰ ਡੀਸੀ ਆਰਡਰ ਦੇਵੇ ਮੈਂ ਚਲੇ ਆਮ ਕਚਹਿਰੀਆਂ ਦੇ ਵਿੱਚ ਸੂਸਾਈਡ ਕਰਨ ਨੂੰ ਤਿਆਰ ਹਾਂ ਮੈਂ ਕਿਸੇ ਤੇ ਕਤਲ ਦਾ ਇਲਜ਼ਾਮ ਨਹੀਂ ਲਾਉਂਦੀ ਇਹ ਮੁੰਡੇ ਰੱਖਦੇ ਆ ਨਾਲ ਗੱਭਰੂ ਗੱਭਰੂ ਜਵਾਨ ਜਵਾਨ ਲੰਬੇ ਉੱਚੇ ਚੌੜੇ ਉਹਨਾਂ ਨੂੰ ਰਾਤ ਨੂੰ ਪੈਸੇ ਦਿੰਦੇ ਆ ਉਹਨਾਂ ਨਾਲ ਗਲਤ ਕੰਮ ਕਰਦੇ ਆ ਤੜਕੇ ਉਹਨਾਂ ਨੂੰ ਬਦਮਾਸ਼ੀ ਕਰਾਉਂਦੇ ਆ ਉਹਨਾਂ ਕੋਲੋਂ ਔਰ ਚਿੱਟਾ ਪੀਂਦੇ ਆ ਨਸ਼ੇੜੀ ਹੈਗੇ ਆ ਇਨਕੁਆਰੀ ਕੀਤੀ ਜਾਵੇ ਅਗਰ ਝੂਠ ਹੋਵੇ ਤਾਂ ਜੋ ਮਰਜ਼ੀ ਸਾਨੂੰ ਸਜ਼ਾ ਦੇਵੇ ਸਾਡੀ ਮੰਗ ਬੇਟਾ ਇਹ ਹੈ ਕਿ ਅਸੀਂ ਦਰਖਾਸਤ ਦਿੱਤੀ ਸੀ 12ਵੇਂ ਮਹੀਨੇ ਦੀ 12 ਤਰੀਕ ਨੂੰ ਬਠਿੰਡੇ ਦੇ ਡੀਆਈਜੀ ਸਾਹਿਬ ਕੋਲੇ ਅਸੀਂ ਪੇਸ਼ ਹੋਏ ਸਾਂ ਸਾਡੀ ਮੰਗ ਇਹ ਹੈ ਕਿ ਪਰੇਸ਼ਨ ਕਰਾ ਕਰਾ ਕੇ ਨਕਲੀ ਕਿਨਰ ਬਣ ਬਣ ਕੇ ਸਾਡੇ ਵਾਲਾ ਭਰਾਵਾ ਪਾ ਪਾ ਕੇ ਬੱਚਿਆਂ ਵਾਲਿਆਂ ਨੂੰ ਘਬਰਾਹ ਕਰਦੇ ਫਿਰਦੇ ਐ ਨਸ਼ੇ ਕਰਦੇ ਐ ਬੱਸਾਂ ਗੱਡੀਆਂ ਦੇ ਵਿੱਚ ਚੋਰੀਆਂ ਠੱਗੀਆਂ ਹੋਈ ਜਾਂਦੀਆਂ ਔਰ ਸਾਡਾ ਪੰਥ ਇਸ ਗੱਲ ਤੇ ਬਦਨਾਮ ਹੁੰਦਾ ਕਿਉਂਕਿ ਭਰਾਵਾ ਸਾਡੇ ਵਾਲਾ ਪਾ ਕੇ ਚੱਲਦੇ ਐ ਰਾਤ ਨੂੰ ਚੌਂਕਾਂ ਦੇ ਵਿੱਚ ਲੁੱਟਮਾਰਾਂ ਹੁੰਦੀਆਂ ਅਜੀਤ ਰੋਡ ਤੇ ਲੁੱਟਮਾਰਾਂ ਹੁੰਦੀਆਂ ਸਾਨੂੰ بڑے ਬੱਚਿਆਂ ਵਾਲਿਆਂ ਦੇ ਫੋਨ ਆਉਂਦੇ ਐ ਬੱਚਾ ਗੱਡੀਆਂ 'ਚ ਲੁੱਟਾ ਮਾਰਾਂ ਹੁੰਦੀਆਂ ਔਰ ਕਰਦੇ ਲੋਕ ਉਹ ਹੈ ਤੇ ਬਦਨਾਮ ਅਸੀਂ ਉਹ ਮੰਗੇ ਸਾਡਾ ਪੰਥ ਬਦਨਾਮ ਹੋਊਗਾ ਤੋਂ ਸਾਡੀ ਮੰਗੇ ਉਹੀ ਹੈ ਕਿ ਉਹਨਾਂ ਲੋਕਾਂ ਨੂੰ ਬੰਨਦੀ ਕਾਰਵਾਈ ਕਰੀ ਜਾਵੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈ ਤੇ ਸਾਡੇ ਪੰਥ ਨੂੰ ਬਚਾਇਆ ਜਾਵੇ ਕਿ ਸਾਡੇ ਘਰਾਂ ਦੇ ਵਿੱਚ ਆ ਕੇ ਵੀ ਧਮਕੀਆਂ ਦਿੰਦੇ ਐ ਇਧਰ ਮੇਰਾ ਮਾਸਕਾ ਗੁਰੂ ਬੈਠਾ ਹੈ ਸੰਤੋਸ਼ਮੰਤ ਜੀ ਜੋ ਕਿ ਅੱਜ 92 ਤੋਂ ਲਾ ਕੇ ਅੱਜ ਤੱਕ ਮੌਜੂਦਾ ਐ ਐਮਸੀ ਹੈ ਸਾਰੀ ਉਮਰ ਰਾਜਨੀਤੀ ਦੇ ਵਿੱਚ ਉਹਦੀ ਟੱਪ ਗਈ ਗਿੱਲੇ ਕੋਏ ਤੇ ਉਹਨੇ ਪੈਰ ਕੋਈ ਨਹੀਂ ਧਰਿਆ ਉਹਨੂੰ ਧਮਕੀਆਂ ਦਿੱਤੀਆਂ ਕੰਮਕੀਆਂ ਦੇ ਨਾਲ ਉਹਨੂੰ ਹਾਰ ਆ ਗਿਆ ਤੋਂ ਅੱਜ ਉਹਨੂੰ ਹਾਰ ਦਾ ਮਰੀਜ਼ ਬਣਾਤਾ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਔਰ ਜੇ ਨਾ ਸਾਡੀ ਸੁਣੀ ਜਾਊਗੀ ਤਾਂ ਹੋਰ ਤਾਂ ਸਾਡੇ ਕੋਲੇ ਬਾਹਰ ਨਹੀਂ ਅਸੀਂ 70 70 75 75 ਜਾਲ ਦੀ ਉਮਰ ਲੈ ਲਈ ਤੇ ਆ ਕੇ ਅਸੀਂ ਬਸ ਅਡੇ ਦੇ ਸਾਹਮਣੇ ਬਹਿ ਕੇ ਧਰਨਾ ਬਾਜੀ ਕਰਦੇਾਂਗੇ ਜੇ ਸਾਡੀ ਕਮਿਸ਼ਨਰ ਨੇ ਹੋਣ ਨਾ ਸੁਣੀ ਅਜੇ ਪ੍ਰਧਾਨ ਜੀ ਨੇ ਤੁਹਾਨੂੰ ਦਿਖਾ ਦਿੱਤੀ ਹੈਗੀ ਕਿੰਨੇ ਮੁੰਡੇ ਜਿਹੜੇ ਨਕਲੀ ਪਲੇਅਰ ਬਣੇ ਹੋਏ ਹਨ ਉਹਨਾਂ ਦੇ 5-6 ਜਣਿਆਂ ਦਾ ਤਾਂ ਨਾਂ ਲਿਖੇ ਹੋਏ ਐ ਤੇ ਟੀਮ ਉਹਨਾਂ ਦੀ ਤਕੜੀ ਹੋ ਗਈ ਹੁਣ 20-22 ਜਣਿਆਂ ਦੀ ਹੋ ਗਈ ਬਠਿੰਡੇ ਜਿਲ੍ਹੇ ਬਠਿੰਡੇ ਚੀ ਬਠਿੰਡੇ ਸਾਰੇ ਜਿਲ੍ਹੇ ਚ ਹੋਗੀ ਸਾਰੇ ਜਿਲ੍ਹੇ ਚ ਮਿਕਲਵੰਟੀ ਰਾਮਪੁਰ ਸਰ ਵੀ ਫਿਰਦੇ ਸਾਰੇ ਫਿਰਦੇ ਆ ਜੀ ਉਹ ਕੋਈ ਏਰਗਾ ਨਹੀਂ ਛੱਡਦੇ ਅਜੀਤ ਰੋਡ ਤੇ ਤਾਂ ਰਾਤ ਨੂੰ ਵੀ ਬੜੀਆਂ ਉਹਨਾਂ ਦੀਆਂ ਚਰਚਾ ਔਰ ਹਲੂਮਾਨ ਚੌਂਕ ਤੇ ਸਟੇਸ਼ਨ ਤੇ ਬਸ ਢੇ ਚ ਚੰਗੇ ਭਲੇ ਮੁੰਡਿਆਂ ਦੇ ਉਹਨਾਂ ਨੇ ਪਵਾ ਕੇ ਘੱਗਰੀਆਂ ਤੇ ਬੱਸਾਂ ਦੇ ਵਿੱਚ ਮੰਗਦੇ ਫਿਰਦੇ ਆਓ ਜੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆਂ ਤੋਂ ਸਾਨੂੰ ਧਮਕੀਆਂ ਦਿੰਦੇ ਅਸੀਂ آپریشن ਕਰਾ ਕੇ ਤੁਹਾਡਾ ਨਾਮ ਲੈ ਦੇਾਂਗੇ ਤੋਂ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਸਾਡੀ ਅਪੀਲ ਹੈ ਅੱਛਾ ਪ੍ਰਧਾਨ ਜੀ ਤੁਸੀਂ 12 ਤਰੀਕ ਨੂੰ ਦਿੱਤੀ ਹੈ ਦਰਖਾਸਤ ਤੇ ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਹਜੇ ਤੱਕ ਕੋਈ ਬੁਲਾਇਆ ਕਿ ਕਿਤੇ ਤੁਹਾਨੂੰ ਕੋਈ ਅਸੀਂ ਗਏ ਸੀ ਡਿਪਟੀ ਸਾਹਿਬ ਨੇ ਬੁਲਾਇਆ ਸੀ ਹਰਵੰਸ ਸਿੰਘ ਨੇ ਪੁਲਿਸ ਲੈਣ ਦੇ ਵਿੱਚ ਅਸੀਂ ਸਾਰੇ ਜਿੰਨੇ ਮਨਤ ਬੈਠੇ ਸੀ ਸਾਰੇ ਗਏ ਸਾਂ ਉਦਣ ਉਹ ਕਹਿੰਦੇ ਜੀ ਡਿਪਟੀ ਸਾਹਿਬ ਉੱਠ ਕੇ ਚਲੇ ਗਏ ਆ ਲੀਡਰ ਬੋਲੇ ਸਾਡੇ ਬਿਆਨ ਬਾਜੀ ਲੈ ਲਈ ਤੇ ਉਹਦੇ ਅਸੀਂ ਉਹਨਾਂ ਨੂੰ ਬੁਲਾਵਾਂਗੇ ਆ ਹੁਣ ਪਰਤੋ ਚੌਥੇ ਅਸੀਂ ਆਪ ਗਏ ਸਾਂ ਮੈਂ ਜਾ ਕੇ ਲੀਡਰ ਨੂੰ ਪੁੱਛਿਆ ਉਹ ਕਹਿੰਦੇ ਵੀ ਡਿਪਟੀ ਸਾਹਿਬ ਤਾਂ ਚੰਡੀਗੜ੍ਹ ਗਏ ਵੇ ਆ ਔਰ ਅਸੀਂ ਉਹਨਾਂ ਦੇ ਬਿਆਨ ਲੈ ਲੈ ਤੇ ਮੈਂ ਕਹਾ ਤੁਸੀਂ ਆਮਣੋ ਸਾਹਮਣੀ ਕਿਉਂ ਨਹੀਂ ਕਰਿਆ ਜਦੋਂ ਅਸੀਂ ਦਰਖਾਸਤ ਦਿੱਤੀ ਉਹਨਾਂ ਨੂੰ ਫੜ ਕੇ ਲਿਆ ਕੇ ਸਾਡੇ ਸਾਹਮਣੇ ਦਬਾਓ ਕਾਰਵਾਈ ਕਰੋ ਕਾਰਵਾਈ ਕਰੋ ਉਹ ਆਦੇ ਜੀ ਕਰਾਂਗੇ ਕਰਾਂਗੇ ਬਸ ਇਨੀ ਗੱਲ ਕਹਿ ਕੇ ਉਹਨਾਂ ਨੇ ਢਾਲਤਾ ਹਾਂਜੀ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆਂ ਵੀ ਕਾਰਵਾਈ ਬਣਦੀ ਹੈ ਜਿਹੜੀ ਕਰਨੇ ਦੁੱਧ ਦਾ ਦੁੱਧ ਕਰਨ ਪਾਣੀ ਦਾ ਪਾਣੀ ਕਰਨ ਅਸੀਂ ਹੈ ਆਪਣੇ ਸਾਰੇ ਮੁੰਡੇ ਹੈਗੇ ਬਸ ਤੁਹਾਡੇ ਕੌਮ ਨੂੰ ਬਦਨਾਮ ਕਰ ਰਹੇ ਹਾਂ ਹਾਂਜੀ ਕੌਮ ਨੂੰ ਬਦਨਾਮ ਕਰ ਰਹੇ ਆ ਔਰ ਸਾਡੇ ਤੋਂ ਉਹਨਾਂ ਦੇ ਕੋਲੇ ਆਧਾਰ ਕਾਰਡ ਵੀ ਨਹੀਂ ਸਾਡੇ ਨਾਮਾਂ ਦੇ ਤਾਂ ਆਧਾਰ ਕਾਰਡ ਵੀ ਉਹਨਾਂ ਦੇ ਫਿਰ ਆਧਾਰ ਕਾਰਡ ਕਾਦੇ ਵਾਸਤੇ ਲਾਗੂ ਕਰਿਆ ਆਧਾਰ ਕਾਰਡ ਚ ਕੀ ਹੈ ਉਹਦੇ ਵਿੱਚ ਮੁੰਡਿਆਂ ਦਾ ਨਾਮ ਉਹਨਾਂ ਦੇ ਪਿਓਆਂ ਦਾ ਨਾਮ ਹੈ ਉਹਨਾਂ ਦੇ ਮਾਮਾ ਦਾ ਨਾਮ ਹੈ ਹੁਣ ਕੁੜੀਆਂ ਬਣ ਗਏ ਹਾਂ ਹੁਣ ਉਹ ਕੁੜੀਆਂ ਬਣ ਗਏ ਹੁਣ ਉਹ ਕੁੜੀਆਂ ਬਣ ਗਏ ਅਸੀਂ ਵੀ 35 35 40 40 ਸਾਲ ਇਸ ਪੰਥ ਦੇ ਵਿੱਚ ਲੈ ਲਏ ਬੇਟਾ ਸਾਡੇ ਵੀ ਕਾਲੇ ਤੇ ਚਿੱਟੇ ਹੋ ਗਏ ਅੱਜ ਤੱਕਰ ਸਾਨੂੰ ਕੋਈ ਬਠਿੰਡੇ ਦਾ ਬੱਚਾ ਨਹੀਂ ਕਹਿ ਸਕਦਾ ਵੀ ਆਹ ਭਲਾ ਨਿਮੰਤ ਨੇ ਆਹ ਕਮ ਬਦਨਾਮੀ ਵਾਲਾ ਕਰਿਆ ਕੋਈ ਡੇਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਵੀ ਸਮਾਜ ਦੇ ਵਿੱਚ ਰੋਜ਼ ਹੀ ਰਹਿਣੇ ਆਂ ਲੋਕਾਂ ਨੇ ਘਰਾਂ 'ਚ ਜਾ ਕੇ ਸਾਡੀਆਂ ਵਧਾਈਆਂ ਚੱਕ ਲੈ ਹੁੰਦੇ ਆ ਉਹਨਾਂ ਬਜ਼ੁਰਗ ਹੈ ਇੱਕ ਜੇ ਜਾਣਗੇ ਤੈਨੂੰ ਘੇਰ ਕੇ ਖੜ ਕੇ ਇੱਕ ਦਿਨ ਗੁਰੂ ਕੀ ਨਗਰੀ ਚ ਆ ਸਾਡਾ ਮਨਤਬਿ ਮਾਰ ਤੈਨੂੰ ਘੇਰ ਕੇ ਖੜ ਕੇ ਇਹਨਾਂ ਬੱਚਿਆਂ ਦੇ ਮਗਰ ਉੱਟ ਜਾਂਦੇ ਹੋ ਉਹ 4-4 10-10 ਲਗਾੜੇ ਰੱਖਦੇ ਆ 4-4 ਉਹ ਗੱਡੀਆਂ ਰੱਖਦੇ ਆ ਸਾਡਾ ਦੋਨਾਂ ਨੇ ਨਿਕਲਣਾ ਹੀ ਹਰਾਮ ਕਰ ਛੱਡਿਆ ਤੇ ਪੁਲਿਸ ਵਾਲੇ ਵੀ ਚੁੱਪ ਕਰਕੇ ਬੈਠੀ ਐ ਕਬ ਨਹੀਂ ਭਾਈ ਪੁਲਿਸ ਇਸ ਗੱਲ ਤੇ ਰਾਜੀ ਹੋ ਕੇ ਸਾਡਾ ਕੋਈ ਕੱਦੇ ਦਾ ਕਤਲ ਕਰਾ ਕੇ ਖੁਸ਼ ਐ ਨਕਲੀ ਬਣ ਕੇ ਤੁਹਾਨੂੰ ਅਸਲੀ ਨੂੰ ਖਰਾਬ ਕਰੀ ਜਾਂਦੇ। ਬਹੁਤ ਜਿਆਦਾ ਸਾਡੇ ਤਾਂ ਮਤਲਬ ਪੂਰਾ ਪੰਥ ਦੇ ਉੱਤੇ ਇਹਨਾਂ ਨੇ ਪੂਰਾ ਹੀ ਚਿੱਟਾ ਪਾ ਛੱਡਿਆ। ਹੁਣ ਉਹ ਬੱਚਿਆਂ ਵਾਲੇ ਵੀ ਇਸ ਗੱਲ ਤੇ ਘਬਰਾਉਂਦੇ ਆ। ਉਹ ਕੀ ਸਮਝਣ? ਉਹ ਸਾਨੂੰ ਸਮਝਣ ਕਿ ਉਹਨਾਂ ਨੂੰ ਸਮਝਣ ਜਦੋਂ ਬੱਚੇ ਵਾਲੇ ਕੋਲੇ ਬਾਬਾ ਯਾਰ ਰੂਪ ਤਾਂ ਛੋਡੇ ਵਾਲਾ ਹੀ ਸੀ। ਸਾਡੇ ਕੋਲੇ ਜੀ ਸ਼ੀਰਾ ਮਹੰਤ ਵੱਲੋਂ ਕੁਝ ਜਿਹੜਾ ਹੈਗਾ ਲੱਭੀ ਲੱੱਬਾ ਰੋਕੀ ਵਗੈਰਾ ਦੇ ਖਿਲਾਫ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਦਿੱਤੀ ਸੀਗੀ। ਉਦੀ ਦਰਖਾਸਤ ਦੀ ਪੜਤਾਲ ਦੇ ਸਬੰਧ ਦੇ ਵਿੱਚ ਅਸੀਂ ਬੁਲਾਇਆ ਸੀਗਾ ਬਲਾਉਂਡ ਦੇ ਵਿੱਚ ਜਿਹੜਾ ਸੀ ਉਹਨਾਂ ਦਾ ਕੋਈ ਕਿਸੇ ਗੱਲ ਤੇ ਜਿਹੜੀ ਹੈਗੀ ਅਜੇ ਤੱਕ ਗੱਲ ਸਿਰੇ ਨਹੀਂ ਲੱਗੀ ਜਿਹੜੀ ਕੁੱਟਮਾਰ ਦੇ ਰਿਗਾਰਡਿੰਗ ਉਹਨਾਂ ਨੇ ਐਲੀਗੇਸ਼ਨ ਲਗਾਈ ਹੈ ਇਸ ਸਬੰਧੀ ਅਜੇ ਤੱਕ ਸਾਡੇ ਕੋਲ ਕੋਈ ਇਸ ਤੋਂ ਪਹਿਲਾਂ ਇਸ ਦਰਖਾਸਤ ਤੋਂ ਪਹਿਲਾਂ ਕੋਈ ਕੁੱਟਮਾਰ ਕਰਨ ਸੌਦੀ ਦਰਖਾਸਤ ਨਹੀਂ ਦਿੱਤੀ ਫਿਰ ਵੀ ਮੈਸੇਜ ਚੋਕਨਾਲ ਦੀ ਦੇ ਸਬੰਧੀ ਡਿਊਟੀ ਲਗਾਈ ਗਈ ਹੈ ਵੀ ਅਗਰ ਕੋਈ ਇੱਥੇ ਲਾਅ ਆਂਡ ਆਰਡਰ ਦੇ ਨਾਲ ਦੋਨਾਂ ਪਾਰਟੀਆਂ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਰੋਕੂ ਕਾਰਵਾਈ ਅਮਲ ਦੇ ਵਿੱਚ ਲਿਆਵੇ ਫਿਰ ਵੀ ਪਰ ਇਹ ਕੀ ਵੀ ਦੱਸਿਆ ਕਿ ਕੋਈ ਨਕਲੀ ਕਿਨਰ ਕੋ ਮਰੇ ਲੜਕੇ ਲੜਕੀਆਂ ਉਹਨਾਂ ਨੂੰ ਬਦਨਾਮ ਕਰਦੇ ਕੌਣ ਨੇ ਉਹ ਵੀ ਅਸੀਂ ਸਾਡੇ ਲੈਵਲ ਤੇ ਵੈਰੀਫਾਈ ਕਰਾਂਗੇ ਜੀ ਦੇਖੋ ਅਸਲੀ ਨਕਲੀ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਉਹ ਤਾਂ ਮੈਡੀਕਲ ਜਿਹੜਾ ਹੋਏਗਾ ਉਹਦੇ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਕਿ ਬਟ ਅਸੀਂ ਉਹਦੇ ਬਾਰੇ ਵੀ ਪੜਤਾਲ ਕਰ ਰਹੇ ਹਾਂ ਬੁਲਾਇਆ ਜਾਊਗਾ ਦੋਨੋਂ ਹਾਂਜੀ ਦੋਨੋਂ ਪਾਰਟੀ ਨੂੰ ਬੁਲਾ ਕੇ ਅਸੀਂ ਜਿਹੜੀ ਇੱਕ ਦੋਨਾਂ ਦੇ ਬਿਆਨ ਵਗੈਰਾ ਲਿਖਾਂਗੇ ਜੋ ਅਸਲੀਅਤ ਹੋਈ ਉਹਦੇ ਰਿਗਾਰਡਿੰਗ ਅਸੀਂ ਜਿਹੜੀ ਰਿਪੋਰਟ ਬਣਾ ਕੇ ਦੀ ਭੇਜ ਦੇਵਾਂਗੇ